ਮੁੱਖ ਮੰਤਰੀ ਤਾਂ ਕਲਾਕਾਰ ਹੈਗੇ, ਡਰਾਮਾ ਤਾਂ ਜਦ ਮਰਜ਼ੀ ਕਰ ਸਕਦੇ ਨੇ, ਕਦੇ ਰੋ ਲੋ, ਕਦੇ ਹੱਸ ਲੋ, ਜੋ ਮਰਜ਼ੀ ਕਰ ਲੋ। ਉਹਨਾਂ ਦਾ ਤਾਂ ਦਿਮਾਗ ਹੀ ਇਹ ਹੈ ਨਹੀਂ ਕਿ ਉਹਨਾਂ ਨੂੰ ਸਮਝ ਹੋਵੇ। ਭਗਵੰਤ ਮਾਨ ਉਹਨਾਂ ਦੀ ਦੋ ਹਜ਼ਾਰ ਤੇਈ ਦੀ ਇੱਕ ਵੀਡੀਓ ਤੁਰੀ ਫਿਰਦੀ ਹੈ, ਉਹ ਕਹਿੰਦਾ ਮੈਂ ਮੰਗਣ ਕਿਵੇਂ ਜਾਵਾਂ ਕੇਂਦਰ ਤੋਂ, ਮੈਂ ਕਿਉਂ ਮੰਗਾਂ, ਅਸੀਂ ਕੋਈ ਭਿਖਾਰੀ ਹਾਂ, ਮੈਨੂੰ ਹੱਕ ਹੈ। ਪੁਰਾਣਿਆਂ ਨੂੰ ਤਾਂ ਪਤਾ ਹੀ ਨਹੀਂ ਸੀਗਾ, ਮੈਨੂੰ ਪਤਾ ਸਾਡੇ ਕੋਲ ਖਜ਼ਾਨੇ 'ਚ ਪੈਸੇ ਪਏ ਨੇ, ਹੁਣ ਵੀ ਦਸ ਹਜ਼ਾਰ ਕਰੋੜ ਰੁਪਈਆ ਤੁਹਾਡੇ ਕੋਲ ਡਿਜ਼ਾਸਟਰ ਮੈਨੇਜਮੈਂਟ ਫੰਡ ਦਾ ਪਿਆ, ਉਹ 'ਚੋਂ ਰੁਪਈਆ ਖਰਚ ਕਰਕੇ ਤਾਂ ਦਿਖਾਓ। ਹੁਣ ਤੂੰ ਚਿੱਠੀ ਲਿਖ ਰਿਹਾ ਜਦ ਲੋਕ ਡੁੱਬ ਗਏ ਪ੍ਰਧਾਨ ਮੰਤਰੀ ਨੂੰ ਕਿ ਮੈਨੂੰ ਇਜਾਜ਼ਤ ਦਿਓ ਜੀ, ਮੈਂ ਪੰਜਾਹ ਹਜ਼ਾਰ ਦੇਣਾ ਚਾਹੁੰਦਾ, ਮੈਨੂੰ ਇੰਨਾ ਦਿਓ ਜੀ। ਤੈਨੂੰ ਇਹ ਦੋ ਹਜ਼ਾਰ ਤੇਈ ਤੋਂ ਲੈ ਕੇ ਅੱਜ ਤੱਕ ਨਹੀਂ ਸੀ ਪਤਾ, ਇਹਦੇ ਲਈ ਲੜੇ ਕਿਉਂ ਨਹੀਂ? ਦੋ ਹਜ਼ਾਰ ਤੇਈ ਤੋਂ ਲੈ ਕੇ ਆ ਚਾਰ ਦਿਨ ਪਹਿਲਾਂ ਦੀ ਚਿੱਠੀ ਦੇ ਵਿੱਚ ਕਦੇ ਚੀਫ ਮਿਨਿਸਟਰ ਦੀ ਕੋਈ ਚਿੱਠੀ ਦੇਖੀ ਇਹਦੇ ਬਾਰੇ, ਕਦੇ ਬਿਆਨ ਸੁਣਿਆ? ਜੇ ਕਦੇ ਨਹੀਂ, ਇਹਦਾ ਮਤਲਬ ਤੁਹਾਡੇ ਜੇ ਜਾਂ ਤਾਂ ਤੁਸੀਂ ਨਾ ਕਾਬਲ ਹੋ ਜਾਂ ਜਾਣਬੁੱਝ ਕੇ ਲੋਕਾਂ ਨੂੰ ਮੂਰਖ ਬਣਾ ਰਹੇ ਹੋ ਜਾਂ ਆਪ ਮੂਰਖ ਹੋ, ਹੋਰ ਕੋਈ ਤਰੀਕਾ ਹੀ ਨਹੀਂ ਹੈ। ਜੇ ਸਰਕਾਰ ਨੂੰ ਆਪਾਂ ਤਰਤੀਬ ਵਾਈਜ਼ ਦੇਖੀਏ, ਜਿੰਨੇ ਵੀ ਹੜ੍ਹ ਰੋਕੂ ਪ੍ਰਬੰਧ ਕਰਨੇ ਹੁੰਦੇ, ਉਹਦੀ ਮੀਟਿੰਗ ਅਪ੍ਰੈਲ ਦੇ ਪਹਿਲੇ ਹਫ਼ਤੇ ਨਿਬੜ ਜਾਣੀ ਹੁੰਦੀ ਹੈ, ਕੀ ਕੀ ਚੀਜ਼ਾਂ ਚਾਹੀਦੀਆਂ ਨੇ। ਇਹ ਮੀਟਿੰਗ ਕਰਦੇ ਨੇ ਪੰਜ ਜੂਨ ਨੂੰ ਜਾ ਕੇ, ਤੇ ਕਿਉਂਕਿ ਤੁਸੀਂ ਚੋਣਾਂ 'ਚ ਲੱਗੇ ਹੋ, ਬਾਈ ਇਲੈਕਸ਼ਨ ਹੈ ਜੀ, ਫਲਾਨਾ ਹੈ, ਜਿਹੜੀ ਸਰਕਾਰ 'ਚ ਚਾਰ ਚਾਰ ਮਹੀਨੇ ਕੈਬਨਿਟ ਦੀ ਮੀਟਿੰਗ ਨਾ ਹੋਵੇ, ਉਹਨੇ ਇਹਨਾਂ ਦਾ ਪ੍ਰਬੰਧ ਕਿਵੇਂ ਕਰ ਦੇਣਾ? ਘੱਟੋ ਘੱਟ ਐਵਰੇਜ ਪੱਚੀ ਪਰਸੈਂਟ ਪਾਣੀ ਜੇ ਲਗਾਤਾਰ ਫਲੋ 'ਚ ਵਗਦਾ ਰਹੇ, ਹੜ੍ਹ ਨਹੀਂ ਆਉਣਗੇ। ਲੋਕਾਂ ਦੇ ਉਹ ਤਰਤੀਬ 'ਚ ਪਾਣੀ ਜਾਂਦਾ ਰਹੂ। ਹੜ੍ਹ ਕਦੋਂ ਆਉਂਦਾ? ਤੁਸੀਂ ਬੰਨ ਰੋਕੀ ਰੱਖਦੇ ਹੋ, ਉਹਨੂੰ ਭਰਦੇ ਹੋ, ਓਨਾ ਚਿਰ ਭਰਦੇ ਰਹਿੰਦੇ ਹੋ, ਫਿਰ ਉੱਪਰ ਮੀਂਹ ਜ਼ਿਆਦਾ ਪੈ ਜਾਂਦਾ, ਫਿਰ ਇੱਕ ਲੱਖ ਤੋਂ ਤੁਸੀਂ ਦੋ ਲੱਖ ਕਿਊਸਕ ਛੱਡਤਾ। ਜੇ ਵੀਹ ਹਜ਼ਾਰ, ਪੱਚੀ ਹਜ਼ਾਰ, ਤੀਹ ਹਜ਼ਾਰ ਕਿਊਸਕ ਲਗਾਤਾਰ ਆਉਂਦਾ ਰਹੇ, ਕਿਉਂ ਆਊਗਾ ਜੀ ਹੜ੍ਹ? ਆਟੋਮੈਟਿਕਲੀ ਨਹੀਂ। ਇਸੇ ਕਰਕੇ ਇਹ ਕੁਦਰਤੀ ਨਹੀਂ ਹੈ, ਇਹ ਮੈਨ ਮੇਡ ਹੈ। ਇਹ ਸਾਡੇ ਉਹ ਜਿਹੜੇ ਇੰਜੀਨੀਅਰ ਉੱਥੇ ਬੈਠੇ ਨੇ, ਜਿਹੜਾ ਫੈਸਲਾ ਕਰਨ ਵਾਲਾ ਬਿਊਰੋਕਰੇਟ ਬੈਠਾ ਹੈ, ਜਿਹੜੇ ਮੰਤਰੀ ਸੰਤਰੀ ਅਸੀਂ ਚੁਣ ਕੇ ਭੇਜਦੇ ਹਾਂ, ਜੇ ਉਹਨਾਂ ਦੀ ਸਮਝ ਨਹੀਂ ਤਾਂ ਵੀ ਨਲਾਇਕੀ ਹੈ, ਤਾਂ ਵੀ ਉਹ ਯੋਗ ਨਹੀਂ। ਜੇ ਸਮਝਦੇ ਹੋਏ ਫੇਰ ਨਹੀਂ ਛੱਡ ਰਹੇ ਤਾਂ ਸਾਜ਼ਿਸ਼ ਕਰ ਰਹੇ ਨੇ।
ਕਿ ਐਮਐਲਏ ਨੂੰ ਆਪਣੀ ਬਣਦੀ ਜੋ ਜ਼ਿੰਮੇਵਾਰੀ ਲੋਕ ਇਹਨਾਂ ਲੋਕਾਂ ਨੇ ਉਹਨਾਂ ਨੂੰ ਦਿੱਤੀ ਆ, ਜਿਹੜੇ ਇਸ ਵੇਲੇ ਪਾਣੀਆਂ 'ਚ ਡੁੱਬ ਰਹੇ, ਉਹ ਨਿਭਾਉਣੀ ਚਾਹੀਦੀ ਹੈ, ਸਿਵਾਏ ਕਿ ਜੋ ਕੰਮ ਲੋਕ ਵੀ ਕਰ ਸਕਦੇ ਨੇ, ਸੰਸਥਾਵਾਂ ਵੀ ਕਰ ਸਕਦੀਆਂ ਉਹਨਾਂ ਤੋਂ ਇਲਾਵਾ।
ਵੈਸੇ ਜੇ ਕਦੇ ਆਪਾਂ ਸਵਾਲ ਪੁੱਛੀਏ ਐਮਐਲਏ ਤੋਂ ਵੀ ਬੀਇੰਗ ਏ ਐਮਐਲਏ ਤੇਰੇ ਕੀ ਕੰਮ ਨੇ, ਪੰਜਾਬ ਦੇ ਇੱਕ ਸੌ ਸਤਾਰਾਂ ਐਮਐਲਏਆਂ ਚੋਂ ਜੇ ਵੀਹ ਨੰਬਰ ਵੀ ਲੈ ਗਿਆ ਸੌ ਚੋਂ ਕੇ ਬੀਇੰਗ ਐਮਐਲਏ, ਉਹਦੇ ਕੀ ਨੇ ਮੇਰਾ ਨਾਮ ਮਿਟਾ ਦੇਣਾ, ਪਤਾ ਹੀ ਨਹੀਂ ਹੈ। ਬੌਧਿਕ ਤਾਕਤ ਹੀ ਇਹ ਨਹੀਂ ਹੈ ਕਿ ਉਹਨੂੰ ਇਹ ਪਤਾ ਹੋਵੇ ਮੈਂ ਐਮਐਲਏ ਆ, ਮੈਂ ਕੀ ਕਰਨਾ। ਇੱਕ ਚੁਟਕਲਾ ਸੁਣਾ ਰਿਹਾ ਸੀ ਕੋਈ, ਕਹਿੰਦੇ ਮੈਂ ਉਹਨੂੰ ਕਿਹਾ ਮੈਂਬਰ, ਐਮਐਲਏ ਦਾ ਮਤਲਬ ਹੁੰਦਾ member of legislative assembly, legislation ਦਾ ਮਤਲਬ ਹੁੰਦਾ ਕਾਨੂੰਨ ਬਣਾਉਣਾ। ਤਾਂ ਕਦੇ ਕਾਨੂੰਨ ਦੇਖਿਆ, ਕਦੇ ਕਾਨੂੰਨ ਤੇ ਬਹਿਸ ਕੀਤੀ ਹੈ, ਕਦੇ ਸਮਝ ਆਈ ਹੈ ਤੈਨੂੰ? ਆਈ ਹੋ ਨਹੀਂ ਕਿਸੇ ਨੂੰ। ਜਦੋਂ ਭਗਵੰਤ ਮਾਨ ਕਹਿੰਦਾ ਸੀ ਨਾ ਅਸੀਂ ਸਵਾਲ ਕਰਨ ਲਾਵਾਂਗੇ, ਜੇ ਸਵਾਲ ਕਰਨ ਲਾਓਗੇ, ਹੁਣ ਲੋਕ ਕਰਨ ਲੱਗੇ ਸਵਾਲ, ਤੇ ਆਓ ਵੀ ਤਾਂ ਸਾਹਮਣੇ, ਜਵਾਬ ਦੇਣ ਲਈ ਵੀ ਆਓ। ਮੈਂ ਇੱਕ ਰੀਲ ਦੇਖ ਰਿਹਾ ਸੀ, ਉਹ ਕਹਿ ਰਿਹਾ ਸੀਗਾ ਜੀ ਤੂੰ ਕੌਣ ਪੁੱਛ ਰਿਹਾ ਸਵਾਲ, ਤੂੰ ਪੀਟੀਸੀ ਤੋਂ ਲੱਗਦਾ, ਜਾਂ ਤਾਂ ਪੀਟੀਸੀ ਗੈਰ ਕਾਨੂੰਨੀ ਕਰਾਰ ਦੇ ਦਿਓ, ਉਹਨੂੰ ਬੰਦ ਕਰਾ ਦਿਓ। ਜੇ ਉਹ ਹੈ, ਚਾਹੇ ਪੀਟੀਸੀ ਹੋਵੇ ਚਾਹੇ ਕਾਲਾ ਚੋਰ ਹੋਵੇ, ਤੁਸੀਂ ਕੀ ਲੈਣਾ, ਕੌਣ ਹੈ? ਇੱਕ ਬੰਦਾ ਤੁਹਾਡੇ ਤੋਂ ਸਵਾਲ ਕਰ ਰਿਹਾ, ਉਹ ਇਹ ਕਹਿ ਰਿਹਾ ਵੀ ਤੇਰੀ ਭਾਈ ਵੀਡੀਓ ਹੈ ਇੱਕ, ਉਹ ਚੱਲ ਰਹੀ ਹੈ, ਜਿਹੜੀ ਕਹਿੰਦੀ ਆ ਮੁਰਗੀ ਦਾ ਵੀ ਪੈਸਾ ਦੇਵਾਂਗੇ, ਜਿਹੜੀ ਕਹਿੰਦੀ ਆ ਬੱਕਰੀ ਦਾ ਵੀ ਦੇਵਾਂਗੇ, ਉਹ ਕਿੱਥੇ ਹੈ ਪੈਸਾ? ਜਵਾਬ ਤੈਨੂੰ ਇਹਦਾ ਦੇਣਾ ਚਾਹੀਦਾ ਜਾਂ ਕੌਣ ਪੁੱਛ ਰਿਹਾ।
ਸਾਡੇ ਬੰਦਿਆਂ 'ਚ ਜਾਨ ਨਹੀਂ ਹੈ, ਚੀਫ ਮਿਨਿਸਟਰ 'ਚ ਜਾਨ ਨਹੀਂ ਹੈ। ਪਹਿਲਾਂ ਅਬਦਾਲੀ ਆਉਂਦਾ ਸੀ, ਪੰਜਾਬ ਦੀ ਧਰਤੀ ਤੇ ਘੇਰ ਕੇ ਉਹਨੂੰ ਲੁੱਟਦੇ ਸੀ ਪੰਜਾਬ ਦੇ ਸਿੱਖ। ਹੁਣ ਦਿੱਲੀ ਵਾਲਾ ਸਾਹਮਣੇ ਸਰੈਂਡਰ ਕਰਕੇ ਬਹਿ ਗਏ, ਮੂੰਹ ਸੂ ਕੇ ਬਹਿ ਗਏ। ਕਿਉਂ? ਇਹ ਤਾਂ ਕੁਦਰਤੀ ਤੌਰ ਤੇ ਉਹ ਭੱਜ ਰਹੇ ਨੇ, ਹਾਲਾਤ ਇਹੋ ਜਿਹੇ ਹੋ ਗਏ। ਪਹਿਲਾਂ ਲੈਂਡ ਪੂਲਿੰਗ ਪਾਲਿਸੀ 'ਚ ਵੜਨਾ ਬੰਦ ਬੰਦ ਕਰਤੇ, ਹੁਣ ਹੜ੍ਹਾਂ 'ਚ ਅਗਲੇ ਨੂੰ ਆਇਆ ਵੀ ਕਿਤੇ ਦਰਿਆ 'ਚ ਹੀ ਨਾ ਡੋਬ ਦੇਣ ਲੋਕ ਲਿਆ ਕੇ, ਉਹ ਤਾਂ ਤਾਂ ਡਰਦੇ ਉੱਥੇ ਬੈਠੇ ਨੇ। ਉਹਨਾਂ ਕੋਲ ਇਲਾਜ ਕੋਈ ਨਹੀਂ ਹੈ ਕਿਸੇ ਚੀਜ਼ ਦਾ, ਨਾ ਉਹਨਾਂ 'ਚ ਹਿੰਮਤ ਹੈ ਅਖਲਾਕੀ ਤੌਰ ਤੇ। ਕਰਪਟ ਤੇ ਬੇਈਮਾਨ ਬੰਦੇ ਕੋਲ ਜੁਰਤ ਨਹੀਂ ਹੁੰਦੀ। ਉਹਨਾਂ ਦੀ ਜੁਰਤ ਓਨਾ ਚਿਰ ਹੀ ਚੱਲਦੀ ਹੈ ਜਿੰਨਾ ਚਿਰ ਜਿਹੜੇ ਜੁਰਤਮੰਦ ਗੈਰਤਮੰਦ ਬੰਦੇ ਚੁੱਪ ਰਹਿੰਦੇ। ਜਿੱਦਣ ਉਹ ਖੜੇ ਹੋਣਾ ਸ਼ੁਰੂ ਹੋ ਜਾਂਦੇ ਨੇ, ਓਨਾ ਚਿਰ ਉਹ ਪੱਤਰੇ ਬਾਜ ਜਾਂਦੇ ਨੇ।
ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ, ਮੈਂ ਹਾਂ jass grewal. ਉਮੀਦ ਕਰਦਾ ਠੀਕ ਠਾਕ ਹੋਵੋਗੇ। ਪੰਜਾਬ ਇਹਨਾਂ ਦਿਨਾਂ ਦੇ ਵਿੱਚ ਹੜ੍ਹਾਂ ਦੀ ਮਾਰ ਝੱਲ ਰਿਹਾ ਹੈ। ਸਰਕਾਰ ਦੀ ਜੋ ਜ਼ਿੰਮੇਵਾਰੀ ਬਣਦੀ ਆ, ਜੇਕਰ ਲੋਕਾਂ ਦੇ ਨਾਲ ਗੱਲ ਕਰਦੇ ਆ ਤਾਂ ਸਰਕਾਰ, ਲੋਕ ਕਹਿੰਦੇ ਨੇ ਕਿ ਸਰਕਾਰ ਆਪਣੀ ਜ਼ਿੰਮੇਵਾਰੀ ਜਿਹੜੀ ਆ ਉਹ ਸਹੀ ਤਰੀਕੇ ਨਾਲ ਨਿਭਾ ਨਹੀਂ ਸਕੀ। ਉਹ ਗੱਲ ਵੱਖ ਆ ਕਿ ਸਰਕਾਰ ਇਹ ਕਹਿ ਰਹੀ ਆ ਕਿ ਲੋਕਾਂ ਦੇ ਲਈ ਹੈਲੀਕਾਪਟਰ ਦਿੱਤੇ ਜਾ ਰਹੇ ਨੇ, ਉਹ ਉਹ ਗੱਲ ਵੱਖ ਆ ਕਿ ਮੰਤਰੀ ਜਿਹੜੇ ਨੇ ਉਹ ਮੋਢਿਆਂ ਦੇ ਉੱਪਰ ਬੋਰੀਆਂ ਚੱਕੀ ਤੁਰੇ ਫਿਰਦੇ ਨੇ। ਪਰ ਕੀ ਅਸਲ ਦੇ ਵਿੱਚ ਜੋ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਸੀ ਉਹ ਸਰਕਾਰ ਵੱਲੋਂ ਨਿਭਾਈ ਗਈ? ਕਿਉਂਕਿ ਇਹ ਵੀ ਸਵਾਲ ਉੱਠਿਆ ਕਿ ਇਹ ਹੜ੍ਹ ਜਿਹੜੇ ਨੇ ਇਹਦਾ ਜਿੰਨਾ ਨੁਕਸਾਨ ਹੋਇਆ ਇਹਨੂੰ ਘਟਾਇਆ ਜਾ ਸਕਦਾ, ਇਸ ਤਬਾਹੀ ਤਬਾਹੀ ਨੂੰ ਘਟਾਇਆ ਜਾ ਸਕਦਾ ਸੀ ਜੇਕਰ ਬਣਦੀ ਜ਼ਿੰਮੇਵਾਰੀ ਸਰਕਾਰ ਦੇ ਵੱਲੋਂ ਨਿਭਾਈ ਹੁੰਦੀ। ਇਸ ਵਿਸ਼ੇ ਤੇ ਗੱਲਬਾਤ ਕਰਾਂਗੇ, ਮੇਰੇ ਨਾਲ ਸੀਨੀਅਰ ਪੱਤਰਕਾਰ Hamir Singh ਹੋਣਗੇ, ਕਿਉਂਕਿ ਅੱਜ ਇਹਨਾਂ ਏਰੀਏ ਦੇ ਵਿੱਚ ਉਹ ਜਾ ਕੇ ਆਏ ਨੇ। ਸਭ ਤੋਂ ਪਹਿਲਾਂ ਸਵਾਗਤ ਕਰਾਂਗੇ, ਫਿਰ ਅਗਲੀ ਗੱਲਬਾਤ ਵਧਾਂਗੇ। ਸਰ, ਸਵਾਗਤ ਆ ਰਿਹਾ ਬੇਟਾ।
ਜੀ
ਤੁਸੀਂ ਜਾ ਕੇ ਆਏ ਹੋ ਅੰਦਰ ਬੋਟ ਦੇ ਜ਼ਰੀਏ, ਹਾਲਾਤ ਮੈਨੂੰ ਲੱਗਦਾ ਸ਼ਾਇਦ ਬਦ ਤੋਂ ਬਦਤਰ ਨੇ।
ਬਿਲਕੁਲ, ਅਜੇ ਪਾਣੀ ਘਟਦਾ ਨਜ਼ਰ ਨਹੀਂ ਆ ਰਿਹਾ, ਪਾਣੀ ਚੜ੍ਹਦਾ ਹੀ ਨਜ਼ਰ ਆ ਰਿਹਾ। ਸਭ ਤੋਂ ਜ਼ਿਆਦਾ ਇੱਕ ਸਮੱਸਿਆ ਜਿਹੜੀ ਦੇਖਣ ਨੂੰ ਮਿਲੀ ਹੈ, ਲੋਕਾਂ ਨੇ ਬੱਚੇ ਤੇ ਲੋਕ ਤਾਂ ਕਿਤੇ ਰਿਸ਼ਤੇਦਾਰੀਆਂ 'ਚ ਇੱਧਰ ਉੱਧਰ ਕੱਢ ਲਏ ਨੇ, ਪਰ ਜਿਹੜੇ ਉੱਥੇ ਕੁਝ ਬਜ਼ੁਰਗ ਦੋ ਦੋ ਰਹੇ ਹੋਏ ਨੇ, ਘਰ ਛੱਡ ਕੇ ਨਹੀਂ ਜਾ ਸਕਦੇ।
ਜੀ। ਹੂੰ ਹੂੰ
ਭਾਵੇਂ ਕੁਝ ਲੋਕਾਂ ਨੇ ਘਰ ਉੱਚੇ ਪਏ ਨੇ, ਪਰ ਪਸ਼ੂਆਂ ਦੀ ਬੇਹੱਦ ਜ਼ਿਆਦਾ ਸਮੱਸਿਆ ਆ ਰਹੀ ਹੈ। ਇਲਾਕੇ 'ਚ ਪਸ਼ੂ ਹਰ ਘਰ 'ਚ ਨੇ ਲਗਭਗ, ਉਹਨਾਂ ਦੇ ਲਈ ਚਾਰੇ ਦੀ ਸਮੱਸਿਆ ਹੈ।
ਬਿਲਕੁਲ
ਪਸ਼ੂਆਂ ਲਈ ਜੇ ਨੀਵਾਂ ਥਾਂ ਸੀ, ਉਹਨਾਂ ਨੇ ਹੁਣ ਉਹ ਚੱਕ ਕੇ ਆਪਣੇ ਉੱਪਰਲੇ ਬਰਾਂਡਿਆਂ 'ਚ ਲਿਆਂਦੇ ਹੋਏ ਨੇ, ਉੱਥੇ ਉੱਥੇ ਬੰਨੇ ਹੋਏ ਨੇ।
ਬਿਲਕੁਲ ਬਿਲਕੁਲ
ਇਹ ਬਹੁਤ ਵੱਡੀ ਸਮੱਸਿਆ ਦੇ ਰੂਪ ਦੇ ਵਿੱਚ ਉਹਨਾਂ ਨੂੰ ਆ ਰਿਹਾ ਕਿ ਉੱਥੇ ਚਾਰਾ ਜਾਂ ਕਿੰਨਾ ਸਮਾਂ, ਕੋਈ ਇਹੋ ਜਿਹਾ ਪ੍ਰਬੰਧ ਨਹੀਂ ਵੱਡੀਆਂ ਕਿਸ਼ਤੀਆਂ ਦਾ ਕਿ ਉਹ ਪਸ਼ੂ ਘੱਟੋ ਘੱਟ ਉਹਨਾਂ ਕਿਸ਼ਤੀਆਂ ਦੇ ਵਿੱਚ ਇੱਧਰ ਬੰਨ੍ਹ ਦੇ ਪਾਰ ਜਾਂ ਬੰਨ੍ਹ ਦੇ ਉੱਤੇ ਲੈ ਕੇ ਆਏ ਜਾ ਸਕਣ। ਇਹ ਬਹੁਤ ਬੜਾ ਸੰਕਟ ਹੈ। ਦੂਜੀ ਗੱਲ ਇਹ ਵੀ ਹੈ, ਉਹ ਹੁਣ ਕਹਿ ਰਹੇ ਨੇ ਕਿ ਸਾਡਾ ਕੋਈ ਕਹਿ ਰਿਹਾ ਸਾਡਾ ਪਚਾਸੀ ਸਾਲ ਦਾ ਬਜ਼ੁਰਗ ਸੀ, ਉਹਦੀ ਦੇਖਭਾਲ ਅਸੀਂ ਇੱਥੇ ਤਾਂ ਕਰਦੇ ਹਾਂ, ਰਿਸ਼ਤੇਦਾਰੀ ਛੱਡਿਆ ਉਨੀ ਹੁੰਦੀ ਹੈ ਜਾਂ ਨਹੀਂ ਹੁੰਦੀ, ਜਾਂ ਉਹ ਇੱਥੇ ਨੂੰ ਤਰਸਦਾ ਹੈ ਕਿ ਮੈਂ ਆਪਣੇ ਘਰ ਕਿਉਂ ਨਹੀਂ ਆ, ਮੇਰਾ ਆਹ ਹੈ। ਇਹ ਇੱਕ ਜਿਹੜੀ ਭਾਵਨਾਤਮਕ ਸਟੋਰੀ ਹੈ, ਇਹ ਜਿਹੜੀ ਇਮੋਸ਼ਨਲ ਸਟੋਰੀ ਹੈ, ਇਹਨੂੰ ਕੋਈ ਜੱਜ ਨਹੀਂ ਕਰਦਾ।
ਬਿਲਕੁਲ
ਸਰਕਾਰਾਂ ਥੋੜ੍ਹੀ ਇਹਨੂੰ ਦੇਖਦੀਆਂ ਨੇ ਬੰਦੇ ਦੇ ਇਮੋਸ਼ਨ ਕੀ ਹੁੰਦੇ ਨੇ ਪਰਿਵਾਰ ਨਾਲ।
ਹੂੰ
ਸਾਡੇ ਤਾਂ ਇਮੋਸ਼ਨ ਉਹ ਨੇ ਕਿ ਬੰਦੇ ਦੀ ਕੈਨੇਡਾ 'ਚ ਮੌਤ ਹੁੰਦੀ ਹੈ, ਉਹ ਕਹਿੰਦਾ ਮੇਰੀ ਲਾਸ਼ ਮੇਰੇ ਪਿੰਡ ਲੈ ਕੇ ਜਾਇਓ, ਉੱਥੇ ਜਾ ਕੇ ਸਾੜਿਓ ਲੱਖਾਂ ਰੁਪਈਆ ਖਰਚ ਕਰਕੇ।
ਬਿਲਕੁਲ ਬਿਲਕੁਲ
ਇਹ ਇੱਕ ਜਜ਼ਬਾਤ ਨੇ, ਇਹਨਾਂ ਜਜ਼ਬਾਤਾਂ ਤੋਂ ਦੂਰ ਕੋਈ ਕਰਖਤ ਬੰਦੇ ਜੇਕਰ ਬੈਠੇ ਹੋਣਗੇ ਤਾਂ ਉਹ ਇਹਨੂੰ ਇਹਨੂੰ ਸ਼ਬਦਾਂ 'ਚ ਨਾ ਬਿਆਨ ਕੀਤਾ ਜਾ ਸਕਦਾ ਜਾਂ ਨਾ ਸ਼ਬਦਾਂ ਦੇ ਵਿੱਚ ਸਮਝਿਆ ਜਾ ਸਕਦਾ।
ਹੂੰ ਹੂੰ ਹੂੰ
ਭਾਵਨਾ ਭਾਵਨਾ ਰੂਹ ਰੂਹ ਨਾਲ ਹੀ ਮਿਲ ਕੇ ਗੱਲ ਕਰਦੀ ਹੈ।
ਬਿਲਕੁਲ
ਸ਼ਾਇਦ ਇਸੇ ਕਰਕੇ ਉਹ ਸਾਰੇ ਲੋਕ ਇਹ ਕਹਿ ਰਹੇ ਨੇ ਕਿ ਜਿਹੜੀਆਂ ਮਾੜੀਆਂ ਮੋਟੀਆਂ ਇਹ ਕਿਸ਼ਤੀਆਂ ਆਈਆਂ, ਸੰਗਤ ਲੈ ਕੇ ਆ ਰਹੀ ਹੈ ਕਿਤੋਂ ਨਾ ਕਿਤੋਂ ਕੁਛ, ਜੋ ਉਹਨੂੰ ਪਤਾ ਲੱਗ ਰਿਹਾ ਹੈ ਬਹੁਤ ਜ਼ਿਆਦਾ।
ਹੂੰ ਬਿਲਕੁਲ ਬਿਲਕੁਲ।
ਹਾਲਾਂਕਿ ਇੱਥੇ ਤੱਕ ਤਾਂ ਬਹੁਤ ਕੁਝ ਆਉਂਦਾ ਹੈ, ਪਰ ਅੱਗੇ ਕਿਵੇਂ ਜਾਵੇ?
ਹੂੰ।
ਇਹ ਜਿਹੜੇ ਵਲੰਟੀਅਰ ਨੇ, ਜਿਹੜੇ ਲੋਕ ਕੰਮ ਕਰਦੇ ਨੇ ਸਵੈਛਕ ਢੰਗ ਨਾਲ, ਦਿਨ ਰਾਤ ਇੱਕ ਕੀਤਾ ਹੋਇਆ, ਉਹਨਾਂ ਲਈ ਵੀ ਇਹ ਸੰਕਟ ਹੈ ਕਿ ਲੋੜੀਂਦੀਆਂ ਕਿਸ਼ਤੀਆਂ ਨਹੀਂ ਹੈ, ਔਰ ਜਿਹੜੀਆਂ ਕੱਲੀਆਂ ਚੱਪੂ ਵਾਲੀਆਂ ਕਿਸ਼ਤੀਆਂ ਨੇ, ਵਹਿਣ ਇੰਨਾ ਜ਼ਿਆਦਾ ਤੇਜ਼ ਹੈ, ਉਹਦੇ 'ਚ ਉਹ ਖੜਨਾ ਮੁਸ਼ਕਲ ਹੋਇਆ ਪਿਆ, ਤੇ ਜਿਹੜੀਆਂ ਮੋਟਰਾਂ ਵਾਲੀਆਂ ਕਿਸ਼ਤੀਆਂ ਜਾਂ ਬਾਕੀ ਨੇ ਉਹ ਘੱਟ ਨੇ, ਉਹ ਹੈ ਨਹੀਂ ਉਸ ਪੱਧਰ ਦੇ ਉੱਤੇ।
ਬਿਲਕੁਲ। ਹੂੰ। ਬਿਲਕੁਲ ਬਿਲਕੁਲ।
ਇਹ ਸੰਕਟ ਲਗਾਤਾਰ ਜਿਹੜਾ ਉਸ ਰੂਪ ਦੇ ਵਿੱਚ ਬਣਿਆ ਹੋਇਆ, ਤੇ ਲੋਕਾਂ ਨੂੰ ਡਰ ਇਦੋਂ ਅਗਲਾ ਜ਼ਿਆਦਾ ਸਤਾ ਰਿਹਾ।
ਹੂੰ ਹੂੰ।
ਉਹ ਇਹ ਸਤਾ ਰਿਹਾ ਹੁਣ ਵੀ ਚਲੋ ਭਾਈ ਅਜੇ ਤਾਂ ਸਾਰਾ ਕੁਝ ਆ ਰਿਹਾ, ਜਦੋਂ ਮਹੀਨਾ ਵੀਹ ਦਿਨ ਦਸ ਦਿਨ ਨੂੰ ਇਹ ਪਾਣੀ ਹੇਠਾਂ ਚਲਾ ਗਿਆ, ਉਦੋਂ ਮੀਡੀਆ ਵੀ ਚਲਾ ਜਾਣਾ, ਉਦੋਂ ਪਾਣੀ ਵੀ ਨਹੀਂ ਦਿਖੂਗਾ ਉਸ ਰੂਪ ਦੇ ਵਿੱਚ।
ਜੀ ਜੀ। ਬਿਲਕੁਲ ਬਿਲਕੁਲ।
ਅਸਲ ਜੰਗ ਜਿਹੜੀ ਹੈ ਜ਼ਿੰਦਗੀ ਦੀ ਉਦੋਂ ਸ਼ੁਰੂ ਹੋਣੀ ਹੈ ਉਦੋਂ, ਕਿਉਂਕਿ ਜਿਹੜਾ ਆ ਮੱਛੀਆਂ, ਜੀਵ ਜੰਤੂ, ਹੋਰ ਜਿੰਨਾ ਮਾਲ ਪੱਤਾ ਆਉਂਦਾ, ਇਹ ਮਰਿਆ ਹੋਣਾ ਜਦੋਂ ਪਾਣੀ ਖੜ ਜੂਗਾ, ਪਾਣੀ ਨਹੀਂ ਹੋਊਗਾ।
ਜੀ। ਬਿਲਕੁਲ।
ਉਹਦੇ ਨਾਲ ਜਿਹੜੀ ਸੜਿਹਾਂਦ ਮਾਰਦੀ ਹੈ ਉਸ ਸਮੇਂ ਮਾਹੌਲ ਦੇ ਵਿੱਚ, ਉਹਦੇ ਨਾਲ ਜਿਹੜੀਆਂ ਬਿਮਾਰੀਆਂ ਪੈਦਾ ਹੋਣੀਆਂ ਨੇ, ਜਿਸ ਲੈਵਲ ਦੀ ਗੱਲ ਹੈ ਉਹ ਹੈ।
ਹੂੰ
ਤੇ ਦੂਜੀ ਗੱਲ, ਜਿੰਨਾ ਮਰਜ਼ੀ ਜ਼ੋਰ ਲਾ ਲੈ, ਜਿੰਨਾ ਵੀ ਇੱਥੇ ਸਿਲਟ ਹੋ ਗਿਆ, ਇਹ ਰੇਤਾ ਆ ਜਾਊਗਾ, ਉਹਨੂੰ ਠੀਕ ਕਰਕੇ ਅਗਲੀ ਫਸਲ ਬੀਜਣ ਦਾ ਤਿੰਨ ਮਹੀਨੇ ਤੱਕ ਤਾਂ ਕੋਈ ਚਾਂਸ ਹੀ ਨਹੀਂ ਹੋਣਾ।
ਹੂੰ ਹੂੰ। ਜੀ।
ਤੇ ਪਸ਼ੂਆਂ ਦਾ ਹਰਾ ਚਾਰਾ ਦੋ ਮਹੀਨੇ ਤੱਕ, ਮਹੀਨੇ ਡੇਢ ਦੋ ਮਹੀਨੇ ਤੱਕ ਬੀਜਿਆ ਹੀ ਨਹੀਂ ਜਾਣਾ।
ਹੂੰ।
ਜੇ ਬੀਜ ਦੇਣਗੇ ਉਹਨੇ ਤੁਰੰਤ ਥੋੜ੍ਹੀ ਹੋ ਜਾਣਾ, ਉਹਨੇ ਵੱਢਣ ਜੋਗਾ ਹੋਣ ਲਈ ਵੀ ਦੋ ਤਿੰਨ ਮਹੀਨੇ ਲੈਣੇ ਨੇ।
ਬਿਲਕੁਲ।
ਉਦੋਂ ਦਾ ਜਿਹੜੀ ਇੱਕ ਰੋਲ ਹੋਏਗਾ ਸਮਾਜ ਦਾ ਤੇ ਸਰਕਾਰਾਂ ਦਾ, ਉਹ ਕੀ ਹੋਏਗਾ, ਇਹ ਬਹੁਤ ਬੜਾ ਇੱਕ ਸਵਾਲੀਆ ਨਿਸ਼ਾਨ ਰਹਿੰਦਾ ਉਸ ਸਮੇਂ ਦੇ ਵਿੱਚ।
ਪਰ ਸਰ ਇੱਕ ਹੋਰ ਸਵਾਲ ਹੁਣ ਵੀ ਹੈ, ਸੌਰੀ ਤੁਹਾਨੂੰ ਰੋਕ ਰਿਹਾ। ਸਰਕਾਰ ਦੇ ਰੋਲ ਦੀ ਗੱਲ ਕਰਦੇ ਹੋ, ਸਰਕਾਰ ਦੇ ਜ਼ਿੰਮੇ ਦੀ ਗੱਲ ਕਰਦੇ ਹੋ, ਸਰਕਾਰ ਦਾ ਰੋਲ ਇਸ ਸਭ ਦੇ ਉੱਪਰ ਕਿਸ ਤਰ੍ਹਾਂ ਦੇ ਨਾਲ ਦੇਖਦੇ ਹੋ ਕਿ ਜੋ ਸਰਕਾਰ ਦਾ ਰੋਲ, ਸਰਕਾਰੀ ਅਧਿਕਾਰੀਆਂ ਦਾ ਰੋਲ ਹੋਣਾ ਚਾਹੀਦਾ ਆ, ਸਰਕਾਰ ਦੇ ਮੰਤਰੀਆਂ ਦਾ, ਐਮਐਲਏ, ਕੀ ਉਹ ਰੋਲ ਨਿਭਾਇਆ? ਹਾਲਾਂਕਿ ਸਰਕਾਰ ਦੇ ਮੰਤਰੀ ਜਿਹੜੇ ਆ ਉਹ ਮੋਢਿਆਂ ਦੇ ਉੱਪਰ ਰਾਸ਼ਨ ਚੱਕੀ ਤੁਰੇ ਫਿਰਦੇ ਨਜ਼ਰ ਆਉਂਦੇ ਨੇ। ਮੁੱਖ ਮੰਤਰੀ ਸਾਹਿਬ ਕਹਿੰਦੇ ਨੇ ਕਿ ਲੋਕਾਂ ਦਾ ਹੈਲੀਕਾਪਟਰ ਲੋਕਾਂ ਦੇ ਲਈ ਆ। ਅੱਜ ਇਸ ਏਰੀਏ ਦੇ ਵਿੱਚ ਆਉਂਦੇ ਨੇ ਮੁੱਖ ਮੰਤਰੀ ਸਾਹਿਬ, ਇੱਕ ਭੈਣ ਦੇ ਗਲ ਲੱਗ ਕੇ ਰੋਂਦੇ ਵੀ ਨੇ ਕਿ ਮੈਨੂੰ ਤੁਹਾਡਾ ਦੁੱਖ ਦਰਦ ਪਤਾ। ਪਰ ਕੀ ਸਰਕਾਰ ਦਾ ਜੋ ਰੋਲ ਬਣਦਾ ਆ ਉਹ ਨਿਭਾਇਆ ਸਰਕਾਰ ਨੇ?
ਨਹੀਂ, ਜੇ ਸਰਕਾਰ ਨਿਭਾਉਣ ਜੋਗੀ ਹੁੰਦੀ ਤਾਂ ਇੰਨਾ ਡੈਮੇਜ ਨਹੀਂ ਸੀ ਹੋਣਾ।
ਹੂੰ।
ਉਹਦਾ ਕਾਰਨ ਇਹ ਹੈ, ਮੁੱਖ ਮੰਤਰੀ ਤਾਂ ਕਲਾਕਾਰ ਹੈਗੇ, ਡਰਾਮਾ ਤਾਂ ਜਦ ਮਰਜ਼ੀ ਕਰ ਸਕਦੇ ਨੇ, ਕਦੇ ਰੋ ਲਓ, ਕਦੇ ਹੱਸ ਲਓ, ਜੋ ਮਰਜ਼ੀ ਕਰ ਲਓ।
ਜੀ।
ਕਲਾਕਾਰ ਬੰਦੇ ਨੂੰ ਨਾਰਮਲ ਲੋਕਾਂ ਨਾਲੋਂ ਵੱਧ ਆਉਂਦਾ ਹੁੰਦਾ ਇਹ ਚੀਜ਼ ਟੈਂਪਰੇਰੀ ਤੌਰ ਦੇ ਉੱਤੇ।
ਜੀ।
ਤੇ ਉਹ ਰੋਜ਼ ਚੁਟਕਲੇ ਸੁਣਾ ਰਹੇ ਨੇ, ਹੜ੍ਹ 'ਚ ਵੀ ਚੁਟਕਲੇ ਸੁਣਾ ਰਹੇ ਨੇ, ਮਤਲਬ ਬਾਕੀ ਦੀਆਂ ਗੱਲਾਂ ਤੁਸੀਂ ਛੱਡੋ।
ਹੂੰ।
ਇਸ ਲਈ ਲੋਕਾਂ ਦਾ ਦਰਦ ਇੱਕ ਬੇਹੱਦ ਹੈ। ਜੇ ਸਰਕਾਰ ਨੂੰ ਆਪਾਂ ਤਰਤੀਬ ਵਾਈਜ਼ ਦੇਖੀਏ, ਜਿੰਨੇ ਵੀ ਹੜ੍ਹ ਰੋਕੂ ਪ੍ਰਬੰਧ ਕਰਨੇ ਹੁੰਦੇ ਨੇ, ਉਹਦੀ ਮੀਟਿੰਗ ਅਪ੍ਰੈਲ ਦੇ ਪਹਿਲੇ ਹਫ਼ਤੇ ਨਿਬੜ ਜਾਣੀ ਹੁੰਦੀ ਹੈ, ਕੀ ਕੀ ਚੀਜ਼ਾਂ ਚਾਹੀਦੀਆਂ ਨੇ।
ਜੀ
ਇਹ ਮੀਟਿੰਗ ਕਰਦੇ ਨੇ ਪੰਜ ਜੂਨ ਨੂੰ ਜਾ ਕੇ, ਤੇ ਕਿਉਂਕਿ ਤੁਸੀਂ ਚੋਣਾਂ 'ਚ ਲੱਗੇ ਹੋ, ਬਾਈ ਇਲੈਕਸ਼ਨ ਹੈ ਜੀ, ਫਲਾਨਾ ਹੈ, ਜਿਹੜੀ ਸਰਕਾਰ 'ਚ ਚਾਰ ਚਾਰ ਮਹੀਨੇ ਕੈਬਨਿਟ ਦੀ ਮੀਟਿੰਗ ਨਾ ਹੋਵੇ, ਉਹਨੇ ਇਹਨਾਂ ਦਾ ਪ੍ਰਬੰਧ ਕਿਵੇਂ ਕਰ ਦੇਣਾ?
ਜੀ।
ਇਹ ਤਲਵਾਰ ਤੇ ਮੁੱਕੀ ਵਾਲੀ ਤਾਂ ਗੱਲ ਨਹੀਂ, ਤੁਸੀਂ ਕਿਸ਼ਤੀਆਂ ਵੀ ਮੰਗਾਉਣੀਆਂ ਨੇ, ਕਿਤੇ ਆਰਡਰ ਦਿਓਗੇ, ਕਿਤੋਂ ਕੋਈ ਚੀਜ਼ ਮੰਗਾਓਗੇ, ਕਿਤੋਂ ਕੋਈ ਗੱਲ ਕਰੋਗੇ ਤਾਂ ਹੀ ਕੁਛ ਆਊਗਾ। ਤੁਸੀਂ ਡਰੇਨੇਜ ਦੀ ਸਫਾਈ ਕਰਨੀ ਹੈ, ਤੁਸੀਂ ਬਾਕੀ ਚੀਜ਼ਾਂ ਦੀ ਕਰਨੀ ਹੈ, ਟੈਂਡਰ ਕੱਢੋਗੇ, ਠੇਕਾ ਲਓ। ਇਹਨੂੰ ਨਾ ਪੰਜਾਬ ਦੇ ਵਿੱਚ ਕੋਈ ਵੀ ਸਰਕਾਰ ਰਹੀ ਹੋਵੇ, ਇਹਨੂੰ ਹੜ੍ਹਾਂ ਦੀ ਲੂਟ ਕਿਹਾ ਜਾਂਦਾ।
ਜੀ
ਉਹ ਸਮੇਂ ਤੇ ਕੰਮ ਨਹੀਂ ਕਰਦੇ। ਫਿਰ ਜਿਹੜਾ ਕਰੋੜਾਂ ਰੁਪਈਆ ਹੜ੍ਹ ਦਾ ਮਾਮਲਾ ਆਉਂਦਾ, ਉਹ ਕਹਿੰਦੇ ਉਹ 'ਚ ਖਰਚ ਹੋ ਗਿਆ। ਉਹ ਪੁੱਛਦੇ ਖਰਚ ਕਿੱਥੇ ਹੋ ਗਿਆ, ਕਿਉਂਕਿ ਫੀਤਾ ਲੈ ਕੇ ਨਾਪ ਨਹੀਂ, ਉਹ ਕਹਿੰਦੇ ਹੜ੍ਹਾਂ 'ਚ ਰੁੜ ਗਿਆ। ਮਤਲਬ ਐਵੇਂ ਅਫਸਰਾਂ ਦੀਆਂ ਜੇਬਾਂ ਭਰੀਆਂ ਜਾਂਦੀਆਂ ਨੇ, ਐਵੇਂ ਮੰਤਰੀਆਂ ਦੀਆਂ ਜੇਬਾਂ ਭਰੀਆਂ ਜਾਂਦੀਆਂ ਨੇ, ਤੇ ਲੋਕ ਵਿਚਾਰੇ, ਕੁਦਰਤ ਦਾ ਸਿਸਟਮ ਹੈ, ਤੇ ਜਦੋਂ ਦੁਬਾਰਾ ਫਿਰ ਪਾਣੀ ਨਿਕਲ ਗਿਆ, ਉਹ ਆਪਣੀ ਜ਼ਿੰਦਗੀ 'ਚ ਫਿਰ ਆ ਜਾਂਦੇ ਨੇ ਵੀ ਚਲੋ ਫਸਲ ਬੀਜ ਲਓ, ਜੋ ਵੀ ਮਰਜ਼ੀ ਕਰ ਲਓ ਇਸ ਲੈਵਲ ਦੇ ਉੱਤੇ। ਤੇ ਇੱਕ ਤਾਂ ਇਹ ਗੱਲ ਹੈ ਕਿ ਉਹਨੇ ਸਮਾਂ ਰਹਿੰਦੇ ਇਹ ਕੰਮ ਨਹੀਂ ਕੀਤੇ।
ਜੀ
ਦੂਜੀ ਗੱਲ ਇਹ ਹੈ ਕਿ ਉਹਨਾਂ ਦਾ ਤਾਂ ਦਿਮਾਗ ਹੀ ਇਹ ਹੈ ਨਹੀਂ ਕਿ ਉਹਨਾਂ ਨੂੰ ਸਮਝ ਹੋਵੇ।
ਜੀ
ਭਗਵੰਤ ਮਾਨ ਉਹਨਾਂ ਦੀ ਦੋ ਹਜ਼ਾਰ ਤੇਈ ਦੀ ਇੱਕ ਵੀਡੀਓ ਤੁਰੀ ਫਿਰਦੀ ਹੈ, ਉਹ ਕਹਿੰਦਾ ਮੈਂ ਮੰਗਣ ਕਿਵੇਂ ਜਾਵਾਂ ਕੇਂਦਰ ਤੋਂ, ਮੈਂ ਕਿਉਂ ਮੰਗਾਂ, ਅਸੀਂ ਕੋਈ ਭਿਖਾਰੀ ਹਾਂ, ਮੈਨੂੰ ਹੱਕ ਹੈ, ਪੁਰਾਣਿਆਂ ਨੂੰ ਤਾਂ ਪਤਾ ਹੀ ਨਹੀਂ ਸੀਗਾ, ਮੈਨੂੰ ਪਤਾ ਸਾਡੇ ਕੋਲ ਖਜ਼ਾਨੇ 'ਚ ਪੈਸੇ ਪਏ ਨੇ।
ਜੀ ਬਿਲਕੁਲ ਬਿਲਕੁਲ ਜੀ ਬਿਲਕੁਲ
ਹੁਣ ਵੀ ਦਸ ਹਜ਼ਾਰ ਕਰੋੜ ਰੁਪਈਆ ਤੁਹਾਡੇ ਕੋਲ ਡਿਜ਼ਾਸਟਰ ਮੈਨੇਜਮੈਂਟ ਫੰਡ ਦਾ ਪਿਆ, ਉਹ 'ਚੋਂ ਰੁਪਈਆ ਖਰਚ ਕਰਕੇ ਤਾਂ ਦਿਖਾਓ। ਹੁਣ ਤੂੰ ਚਿੱਠੀ ਲਿਖ ਰਿਹਾ ਜਦੋਂ ਲੋਕ ਡੁੱਬ ਗਏ ਪ੍ਰਧਾਨ ਮੰਤਰੀ ਨੂੰ ਕਿ ਮੈਨੂੰ ਇਜਾਜ਼ਤ ਦਿਓ ਜੀ, ਮੈਂ ਪੰਜਾਹ ਹਜ਼ਾਰ ਦੇਣਾ ਚਾਹੁੰਦਾ, ਮੈਨੂੰ ਇੰਨਾ ਦਿਓ ਜੀ। ਤੈਨੂੰ ਇਹ ਦੋ ਹਜ਼ਾਰ ਤੇਈ ਤੋਂ ਲੈ ਕੇ ਅੱਜ ਤੱਕ ਨਹੀਂ ਸੀ ਪਤਾ, ਇਹਦੇ ਲਈ ਲੜੇ ਕਿਉਂ ਨਹੀਂ?
ਜੀ
ਉਹ ਡਿਜ਼ਾਸਟਰ ਮੈਨੇਜਮੈਂਟ ਫੰਡ 'ਚ ਜੇ ਉਹਦੇ ਨਿਯਮ ਤਬਦੀਲ ਕਰਾਉਣੇ ਨੇ, ਜੇ ਬਾਕੀ ਨੇ ਦੋ ਹਜ਼ਾਰ ਤੇਈ ਤੋਂ ਲੈ ਕੇ ਆਹ ਚਾਰ ਦਿਨ ਪਹਿਲਾਂ ਦੀ ਚਿੱਠੀ ਦੇ ਵਿੱਚ ਕਦੇ ਚੀਫ ਮਿਨਿਸਟਰ ਦੀ ਕੋਈ ਚਿੱਠੀ ਦੇਖੀ ਇਹਦੇ ਬਾਰੇ, ਕਦੇ ਬਿਆਨ ਸੁਣਿਆ?
ਜੀ
ਜੇ ਕਦੇ ਨਹੀਂ, ਇਹਦਾ ਮਤਲਬ ਤੁਹਾਡੇ ਜੇ ਜਾਂ ਤਾਂ ਤੁਸੀਂ ਨਾ ਕਾਬਲ ਹੋ, ਜਾਂ ਜਾਣਬੁੱਝ ਕੇ ਲੋਕਾਂ ਨੂੰ ਮੂਰਖ ਬਣਾ ਰਹੇ ਹੋ, ਜਾਂ ਆਪ ਮੂਰਖ ਹੋ, ਹੋਰ ਕੋਈ ਤਰੀਕਾ ਹੀ ਨਹੀਂ ਹੈ ਇਹਦੇ ਵਿੱਚ।
ਜੀ ਜੀ
ਇਸ ਕਰਕੇ ਜਦੋਂ ਤੁਸੀਂ ਉਹ ਚੀਜ਼ਾਂ ਨਹੀਂ ਦੇਖਦੇ ਤੇ ਵਿੱਚ ਉਹਦੇ ਫੇਰ ਘਸੋੜਤਾ ਡਿਜ਼ਾਸਟਰ ਮੈਨੇਜਮੈਂਟ ਦੀ ਗੱਲ ਹੈ, ਕਹਿੰਦੇ ਸੱਠ ਹਜ਼ਾਰ ਕਰੋੜ ਰੁਪਈਆ, ਉਹਦਾ ਇਹਦੇ ਨਾਲ ਕੀ ਲਾਗਾ ਦੇ ਗਏ ਵੀ ਉਹ ਤੁਸੀਂ ਅਲੱਗ ਮੰਗੋਗੇ ਦਿਓਗੇ, ਨਾਲ ਤੁਸੀਂ ਟੋਭੇ ਚਿੱਟ ਸੁੱਟ ਦਿੰਦੇ ਹੋ ਵੀ ਆਪਾਂ ਤਾਂ ਦੇਖੋ ਜੀ ਚਿੱਠੀ ਤਾਂ ਲਿਖਤੀ, ਉਹ ਸਾਡਾ ਕੰਮ ਨਹੀਂ ਕਰ ਰਹੇ। ਤੇ ਇਹਦੇ ਤੋਂ ਅਲੱਗ ਗੱਲ ਇੱਕ ਹੋਰ ਹੈ ਕਿ ਜਿੰਨਾ ਗਵਰਨਮੈਂਟ ਆਫ ਇੰਡੀਆ ਦਾ ਜਿਹੜੀ ਇੱਕ ਮਿਨਿਸਟਰੀ ਹੈ, Ministry of Environment Forest and ਜਿਹੜੀ ਕਲਾਈਮੇਟ ਚੇਂਜ, ਜਿਹੜੀ ਵਾਤਾਵਰਨ ਜੰਗਲਾਤ ਤੇ ਜਲਵਾਯੂ ਪਰਿਵਰਤਨ ਦੀ ਹੈ, ਉਸ ਮਿਨਿਸਟਰੀ ਦੇ ਐਕਟ ਦੇ ਤਹਿਤ ਰੂਲ ਬਣੇ ਹੋਏ ਨੇ ਜਿਹੜੇ ਕਹਿੰਦੇ ਨੇ ਵੀ ਜਹਾ ਜਿਹੜਾ ਦਰਿਆ ਹੈ ਇਹਨੂੰ ਜਿੰਦਾ ਰੱਖਣ ਦੇ ਵਾਸਤੇ ਜਦੋਂ ਲੀਨ ਪੀਰੀਅਡ ਹੁੰਦਾ ਹੈ, ਜਦੋਂ ਬਿਲਕੁਲ ਹੀ ਖੁਸ਼ਕੀ ਦਾ ਦੌਰ ਹੁੰਦਾ ਹੈ, ਕੁਝ ਨਹੀਂ ਹੁੰਦਾ, ਉਦੋਂ ਵੀਹ ਪਰਸੈਂਟ, ਜਦੋਂ ਮਾਨਸੂਨ ਹੁੰਦੀ ਆ ਉਦੋਂ ਤੀਹ ਪਰਸੈਂਟ, ਜਦੋਂ ਦੋਨਾਂ ਦਾ ਵਿਚਾਲਲਾ ਪੀਰੀਅਡ ਹੁੰਦਾ ਉਦੋਂ ਪੱਚੀ ਪਰਸੈਂਟ।
ਜੀ ਜੀ ਜੀ
ਇਹ ਪਾਣੀ ਲਗਾਤਾਰ ਵਗਦਾ ਹੋਣਾ ਚਾਹੀਦਾ।
ਨਹੀਂ ਤਾਂ ਦਰਿਆ ਮਰ ਜਾਊਗਾ। ਦਰਿਆ ਮਰੂਗਾ ਤਾਂ ਉਹਦੇ ਨਾਲ ਜਿਹੜਾ ਸਾਡਾ ਪੂਰੀ ਬਨਸਪਤੀ ਤੇ ਜੀਵ ਜੰਤੂ ਜੁੜਿਆ ਹੁੰਦਾ ਉਹ ਮਰ ਜਾਊਗਾ, ਤੇ ਇਹ ਤੋਂ ਬਾਅਦ ਇੱਕ ਬਹੁਤ ਬੜੀ ਤਬਾਹੀ ਆਊਗੀ। ਇਹਨੂੰ ਜਿੰਦਾ ਰੱਖਣ ਲਈ ਜ਼ਰੂਰੀ ਹੈ। ਅੱਜ ਤੱਕ ਪੰਜਾਬ ਦੀ ਕਿਸੇ ਸਰਕਾਰ ਨੇ ਜਾਂ ਕੇਂਦਰ ਨੇ, ਜਿਹਦੇ ਕੰਟਰੋਲ 'ਚ ਬੀਬੀਐਮਬੀ ਹੈ, ਇਹ ਮਨੁੱਖਤਾ ਦੇ ਖਿਲਾਫ ਉਹ ਅਪਰਾਧ ਨਹੀਂ ਕਰ ਰਹੀਆਂ ਕਿ ਉਹ ਪਾਣੀ ਕਿੱਥੇ ਛੱਡਿਆ ਜਾ ਰਿਹਾ। ਜਦੋਂ ਤਾਂ ਬਾਕੀ ਦੇ ਦਿਨ ਆਉਂਦੇ ਨੇ, ਉਦੋਂ ਤਾਂ ਚਾਹੇ ਕਬੱਡੀ ਖੇਡੀ ਜਾਂਦੇ ਨੇ ਲੋਕ ਇੱਥੇ ਦਰਿਆ 'ਚ, ਕੱਕਾ ਰੇਤਾ ਹੁੰਦਾ, ਪਾਣੀ ਉਹ ਨਹੀਂ ਆਉਂਦਾ, ਤੇ ਪੰਜਾਬ ਦਾ ਪਾਣੀ ਹੇਠਲਾ ਡੂੰਘਾ ਚਲਾ ਜਾਂਦਾ, ਉਹ ਰੀਚਾਰਜ ਵੀ ਨਹੀਂ ਹੁੰਦਾ। ਤੇ ਤੁਸੀਂ ਇਹਦੇ ਤੇ ਖਾਮੋਸ਼ੀ ਕਿਉਂ ਧਾਰੀ ਹੋਈ ਹੈ? ਸਭ ਤੋਂ ਬੜੀ ਗੱਲ ਇਹ ਹੈ, ਜੇ ਸਰਕਾਰ ਨੂੰ, ਕੇਂਦਰ ਨੂੰ ਪਤਾ ਹੈ ਤੇ ਪੰਜਾਬ ਨੂੰ ਪਤਾ ਹੈ, ਤਾਂ ਮੈਂ ਇਹ ਕਹੂੰਗਾ ਕਿ ਲੋਕਾਂ ਦੇ ਖਿਲਾਫ ਸਾਜ਼ਿਸ਼ ਹੈ, ਕੁਦਰਤ ਦੇ ਢਾਂਚੇ ਦੇ ਖਿਲਾਫ ਸਾਜ਼ਿਸ਼ ਹੈ। ਹਾਂ, ਇਹ ਅਲੱਗ ਗੱਲ ਹੈ ਕਿ ਪੰਜਾਬ ਦੇ ਜਿਹੜੇ ਵਾਤਾਵਰਨ ਪ੍ਰੇਮੀ ਨੇ, ਪੰਜਾਬ ਦੀਆਂ ਜਿਹੜੀਆਂ ਜਥੇਬੰਦੀਆਂ ਨੇ, ਪੰਜਾਬ ਦੇ ਕਿਸਾਨ ਨੇ, ਉਹਨਾਂ ਦੀ ਵੀ ਇਹ ਮੰਗ ਨਹੀਂ ਰਹੀ, ਕਿਉਂਕਿ ਉਧਰ ਨੂੰ ਅਜੇ ਉਹ ਗੱਲਾਂ ਅਸੀਂ ਸੋਚ ਨਹੀਂ ਰਹੇ। ਇਹ ਵੱਡੀਆਂ ਗੱਲਾਂ ਨੇ, ਜ਼ਿੰਦਗੀ ਦੀਆਂ ਗੱਲਾਂ ਨੇ, ਇਹ ਪੂਰੀ ਜ਼ਿੰਦਗੀ। ਇਸ ਲਈ ਅੱਗੇ ਤੋਂ ਇਹ ਮੰਗ ਬਣਦੀ ਹੈ ਪੰਜਾਬ ਦੇ ਲੋਕਾਂ ਦੀ, ਇਕੱਲੇ ਪੰਜਾਬ ਦੇ ਲੋਕਾਂ ਦੀ ਕੀ, ਜਿੱਥੇ ਦੀ ਵੀ ਦਰਿਆ ਦੁਨੀਆ ਦਾ ਵਗਦਾ ਜਾਂ ਦੇਸ਼ ਦਾ ਵਗਦਾ, ਸਭ ਦੀ, ਕਿ ਘੱਟੋ ਘੱਟ ਐਵਰੇਜ ਪੱਚੀ ਪਰਸੈਂਟ ਪਾਣੀ ਜੇ ਲਗਾਤਾਰ ਫਲੋ 'ਚ ਵਗਦਾ ਰਹੇ, ਹੜ੍ਹ ਨਹੀਂ ਆਉਣਗੇ। ਲੋਕਾਂ ਦੇ ਉਹ ਤਰਤੀਬ 'ਚ ਪਾਣੀ ਜਾਂਦਾ ਰਹੂ। ਹੜ੍ਹ ਕਦੋਂ ਆਉਂਦਾ? ਤੁਸੀਂ ਬੰਨ ਰੋਕੀ ਰੱਖਦੇ ਹੋ, ਉਹਨੂੰ ਭਰਦੇ ਹੋ, ਓਨਾ ਚਿਰ ਭਰਦੇ ਰਹਿੰਦੇ ਹੋ, ਫਿਰ ਉੱਪਰ ਮੀਂਹ ਜ਼ਿਆਦਾ ਪੈ ਜਾਂਦਾ, ਫਿਰ ਇੱਕ ਲੱਖ ਤੋਂ ਤੁਸੀਂ ਦੋ ਲੱਖ ਕਿਊਸਕ ਛੱਡਤਾ, ਡੇਢ ਲੱਖ। ਜੇ ਵੀਹ ਹਜ਼ਾਰ, ਪੱਚੀ ਹਜ਼ਾਰ, ਤੀਹ ਹਜ਼ਾਰ ਕਿਊਸਕ ਲਗਾਤਾਰ ਆਉਂਦਾ ਰਹੇ, ਕਿਉਂ ਆਊਗਾ ਜੀ ਹੜ੍ਹ? ਆਟੋਮੈਟਿਕਲੀ ਨਹੀਂ। ਇਸੇ ਕਰਕੇ ਇਹ ਕੁਦਰਤੀ ਨਹੀਂ ਹੈ, ਇਹ ਮੈਨ ਮੇਡ ਹੈ। ਇਹ ਸਾਡੇ ਉਹ ਜਿਹੜੇ ਇੰਜੀਨੀਅਰ ਉੱਥੇ ਬੈਠੇ ਨੇ, ਜਿਹੜਾ ਫੈਸਲਾ ਕਰਨ ਵਾਲਾ ਬਿਊਰੋਕਰੇਟ ਬੈਠਾ ਹੈ, ਜਿਹੜੇ ਮੰਤਰੀ ਸੰਤਰੀ ਅਸੀਂ ਚੁਣ ਕੇ ਭੇਜਦੇ ਹਾਂ, ਜੇ ਉਹਨਾਂ ਦੀ ਸਮਝ ਨਹੀਂ ਤਾਂ ਵੀ ਨਲਾਇਕੀ ਹੈ, ਤਾਂ ਵੀ ਉਹ ਯੋਗ ਨਹੀਂ। ਜੇ ਸਮਝਦੇ ਹੋਏ ਫੇਰ ਨਹੀਂ ਛੱਡ ਰਹੇ ਤਾਂ ਸਾਜ਼ਿਸ਼ ਕਰ ਰਹੇ ਨੇ। ਦੋਨਾਂ 'ਚ ਹੋਰ ਤਾਂ ਕੋਈ ਗੱਲ ਨਹੀਂ। ਇਸ ਲਈ ਇਹ ਜਿਹੜਾ ਇੱਕ ਵੱਡਾ ਸਵਾਲ ਹੈ, ਇੱਕ ਤਾਂ ਇਹਨੂੰ ਐਡਰੈਸ ਕਰਨਾ ਚਾਹੀਦਾ। ਤੇ ਦੂਜੀ ਗੱਲ, ਅੱਜ ਤੱਕ ਸਾਰੇ ਲੋਕਾਂ ਨੂੰ ਇਹ ਪਤਾ ਹੈ, ਆਮ ਬੰਦਾ ਲੰਘਿਆ ਜਾਂਦਾ ਕਾਰ 'ਚ, ਉਹ ਕਹਿੰਦਾ ਯਾਰ ਇਹਨਾਂ ਨੇ ਰੁੜਨਾ ਹੀ ਹੈ, ਦਰਿਆ ਦੀ ਜ਼ਮੀਨ 'ਚ ਬੈਠਾ, ਰੁੜੂਗਾ ਹੀ, ਹੋਰ ਕੀ ਕਰੂਗਾ, ਇੱਥੇ ਘਰ ਪਾਇਆ, ਇਹਨੂੰ ਪਹਿਲਾਂ ਨਹੀਂ ਦਿੰਦਾ ਵੀ ਇਹ ਦਰਿਆ ਦੀ ਗੱਲ ਹੈ।
ਬਿਲਕੁਲ ਬਿਲਕੁਲ।
ਹਾਲਾਂਕਿ ਜਿਹੜੀਆਂ ਗੱਲਾਂ ਸਾਂਝੀਆਂ ਨੇ ਉਹ ਜ਼ਮੀਨਾਂ ਤੇ ਤਾਂ ਕਬਜ਼ਾ ਕਰਕੇ ਨਵਾਂ ਚੰਡੀਗੜ੍ਹ ਵਸ ਗਿਆ। ਜਸਟਿਸ ਰਣਜੀਤ ਸਿੰਘ ਦੀ ਰਿਪੋਰਟ ਹੈ, ਤੁਸੀਂ ਛਡਾ ਨਹੀਂ ਰਹੇ। ਉਹ retired D G P, retired secretary, I A S ਅਫਸਰ, ਪੋਲੀਟੀਸ਼ੀਅਨ ਸਭ ਨੇ ਦੱਬੀ ਹੋਈ ਹੈ। ਉਹ ਤਾਂ ਤੁਸੀਂ ਛਡਾ ਨਹੀਂ ਸਕਦੇ, ਤੁਹਾਡੇ ਉਧਰ ਨੂੰ ਪਾਣੀ ਉਹ ਨਹੀਂ ਚੜ੍ਹਦਾ ਉੱਚੇ ਥਾਂ ਨੂੰ ਕਿਧਰੇ ਨੂੰ ਜਾ ਕੇ। ਇਹ ਕਹਿ ਰਿਹਾ ਸੀਗਾ ਆਪਣਾ ਚੀਫ ਮਿਨਿਸਟਰ ਵੀ ਸੁੱਖ ਵਿਲਾਸ ਨਾ ਆਪਾਂ ਜਦ ਢਾਂ ਢਾਉਂਦੇ ਨਹੀਂ, ਸਰਕਾਰੀ ਕੰਮ ਲਈ ਲਾਵਾਂਗੇ। ਉਹ ਟੈਂਕ ਕਿੱਥੇ ਆ ਜਿਹੜਾ ਉਧਰ ਜਾਣਾ ਸੀਗਾ? ਕਦੇ ਗਿਆ ਹੀ ਨਹੀਂ। ਤੇ ਦੂਜੇ ਪਾਸੇ ਇਹ ਦਰਿਆ ਨੇ ਜਿਹਦੀ ਆਪਦੀ ਕੋਈ ਜ਼ਮੀਨ ਨਹੀਂ, ਸਾਰੀ ਜ਼ਮੀਨ ਲੋਕਾਂ ਦੀ ਹੈ।
ਸਾਰੀ ਜ਼ਮੀਨ ਲੋਕਾਂ ਦੀ ਹੈ, ਲੋਕਾਂ ਨੂੰ ਤੁਸੀਂ ਖਲਨਾਇਕ ਬਣਾਇਆ ਹੋਇਆ, ਤੁਸੀਂ ਨਾਇਕ ਬਣ ਗਏ ਤੇ ਉਹਨਾਂ ਨੂੰ ਉਹਨਾਂ ਦੀ ਉਹ ਜ਼ਮੀਨ ਚੋਂ ਰੇਤਾ ਚੱਕਣ ਦੀ ਇਜਾਜ਼ਤ ਨਹੀਂ, ਉਹਨਾਂ ਨੂੰ ਉਹਨਾਂ ਦੀ ਜ਼ਮੀਨ ਚੋਂ ਮੱਛੀ ਦਾ ਠੇਕਾ ਦੇਣ ਦੀ ਇਜਾਜ਼ਤ ਨਹੀਂ, ਉਹਨਾਂ ਨੂੰ ਆਪਦੀ ਉਹ ਜ਼ਮੀਨ ਦੇ ਵਿੱਚੋਂ ਜਿਹੜੀ ਸਿਲਟਿੰਗ ਡੀਸਿਲਟਿੰਗ ਦਾ ਜਿਹੜਾ ਸਵਾਲ ਹੈ ਉਹ ਤੁਸੀਂ ਠੇਕੇ ਤੇ ਦੇ ਦਿੰਦੇ ਹੋ ਬਾਕੀਆਂ ਨੂੰ ਤੇ ਉਹਨਾਂ ਨੂੰ ਇਜਾਜ਼ਤ ਹੈ ਨਹੀਂ। ਇਹ ਕਿਹੜਾ ਕਾਨੂੰਨ ਹੈ ਦੀਨ ਦੁਨੀਆ ਦਾ ਕਿ ਜਿਹਦੀ ਜ਼ਮੀਨ ਹੈ, ਮੇਰੀ ਜ਼ਮੀਨ ਹੈ, ਉੱਥੇ ਬੋਰ ਕਰਨਾ ਨਹੀਂ ਕਰਨਾ ਇਹ ਮੇਰਾ ਅਧਿਕਾਰ ਹੈ ਨਾ ਅਜੇ ਤੱਕ ਤਾਂ। ਕੱਲ੍ਹ ਨੂੰ ਸਰਕਾਰ ਕਾਨੂੰਨ ਕੋਈ ਹੋਰ ਬਣਾ ਦੂਗੀ ਕਿ ਸਰਕਾਰ ਲਾਊਗੀ ਤਾਂ ਅਲੱਗ ਗੱਲ ਹੈ। ਤਾਂ ਇਹ ਫਰਾਡ ਕਿਉਂ ਹੋ ਰਿਹਾ ਪੰਜਾਬ ਦੇ ਲੋਕਾਂ ਨਾਲ? ਇਕੱਲੀ ਇਹ ਸਰਕਾਰ ਨਹੀਂ ਕਰ ਰਹੀ, ਹਰ ਸਰਕਾਰ ਕਰ ਰਹੀ ਹੈ। ਸਰਕਾਰ ਦੇ ਢਾਂਚੇ ਨੂੰ ਤਾਂ ਪਤਾ ਨਾ ਕਿ ਜ਼ਮੀਨ ਲੋਕਾਂ ਦੀ ਹੈ, ਬਾਕੀ ਨੂੰ ਨਾ ਪਤਾ ਹੋਵੇ। ਉਹ ਚੁੱਪ ਕਰਕੇ ਲੋਕਾਂ 'ਚ ਇਹ ਵਰਤਾਂਤ ਕਿਉਂ ਸਿਰਜ ਰਹੀ ਹੈ ਕਿ ਲੋਕ ਧੱਕਾ ਕਰ ਰਹੇ ਨੇ? ਜਦੋਂ ਸਰਕਾਰਾਂ, ਜਦੋਂ ਚੌਕੀਦਾਰ ਚੋਰ ਬਣ ਜੇ ਤੇ ਜਦੋਂ ਉਹੀ ਆਪਦੇ ਲੋਕਾਂ ਦੇ ਖਿਲਾਫ ਵਾੜ ਹੀ ਖੇਤ ਨੂੰ ਖਾਣ ਲੱਗ ਜੇ, ਤਾਂ ਉਦੋਂ ਬਾਅਦ ਕਿਵੇਂ ਲੋਕਾਂ ਦਾ ਭਲਾ ਹੋਏਗਾ ਤੇ ਲੋਕਾਂ ਦੀ ਗੱਲ ਉਸ ਲੈਵਲ ਦੇ ਉੱਤੇ ਜਾਏਗੀ? ਇਹ ਬੇਹੱਦ ਨਾਜ਼ੁਕ ਦੌਰ ਹੈ। ਇੱਥੇ ਹੁਣ ਜਦੋਂ ਕਹਿੰਦੇ ਨੇ ਨਾ ਡੈਮੋਕ੍ਰੇਸੀ 'ਚ ਕਿਹਾ ਜਾਂਦਾ ਜਥਾ ਰਾਜਾ ਤਥਾ ਪਰਜਾ, ਪਹਿਲਾਂ ਕਹਿੰਦੇ ਸੀ, ਹੁਣ ਜਥਾ ਪਰਜਾ ਤਥਾ ਰਾਜਾ। ਇਹ ਪਰਜਾ ਨੂੰ ਹੀ ਜਾਗਣਾ ਪੈਣਾ, ਸਮਝਦਾਰ ਹੋਣਾ ਪੈਣਾ। ਆਹ ਜਿਹੜੇ ਵੱਡੇ ਮੁੱਦੇ ਨੇ ਇਹਨਾਂ ਨੂੰ ਸਾਹਮਣੇ ਰੱਖ ਕੇ ਜਵਾਬ ਤਲਬ ਕਰਨਾ ਪੈਣਾ। ਜਦੋਂ ਭਗਵੰਤ ਮਾਨ ਕਹਿੰਦਾ ਸੀ ਨਾ ਅਸੀਂ ਜਵਾਬ ਸਵਾਲ ਕਰਨ ਲਾਵਾਂਗੇ, ਜੇ ਸਵਾਲ ਕਰਨ ਲਾਓਗੇ, ਹੁਣ ਲੋਕ ਕਰਨ ਲੱਗ ਗਏ ਸਵਾਲ, ਤੇ ਆਓ ਵੀ ਤਾਂ ਸਾਹਮਣੇ ਜਵਾਬ ਦੇਣ ਲਈ ਵੀ ਆਓ। ਮੈਂ ਇੱਕ ਰੀਲ ਦੇਖ ਰਿਹਾ ਸੀ, ਉਹ ਕਹਿ ਰਿਹਾ ਸੀਗਾ ਜੀ ਤੂੰ ਕੌਣ ਪੁੱਛ ਰਿਹਾ ਸਵਾਲ, ਤੂੰ ਪੀਟੀਸੀ ਤੋਂ ਲੱਗਦਾ, ਜਾਂ ਤਾਂ ਪੀਟੀਸੀ ਗੈਰ ਕਾਨੂੰਨੀ ਕਰਾਰ ਦੇ ਦਿਓ, ਉਹਨੂੰ ਬੰਦ ਕਰਾ ਦਿਓ। ਜੇ ਉਹ ਹੈ, ਚਾਹੇ ਪੀਟੀਸੀ ਹੋਵੇ ਚਾਹੇ ਕਾਲਾ ਚੋਰ ਹੋਵੇ, ਤੁਸੀਂ ਕੀ ਲੈਣਾ, ਕੌਣ ਹੈ? ਇੱਕ ਬੰਦਾ ਤੁਹਾਡੇ ਤੋਂ ਸਵਾਲ ਕਰ ਰਿਹਾ, ਉਹ ਇਹ ਕਹਿ ਰਿਹਾ ਵੀ ਤੇਰੀ ਭਾਈ ਵੀਡੀਓ ਹੈ ਇੱਕ, ਉਹ ਚੱਲ ਰਹੀ ਹੈ, ਜਿਹੜੀ ਕਹਿੰਦੀ ਹੈ ਮੁਰਗੀ ਦਾ ਵੀ ਪੈਸਾ ਦੇਵਾਂਗੇ, ਜਿਹੜੀ ਕਹਿੰਦੀ ਹੈ ਬੱਕਰੀ ਦਾ ਵੀ ਦੇਵਾਂਗੇ, ਉਹ ਕਿੱਥੇ ਹੈ ਪੈਸਾ? ਜਵਾਬ ਤੈਨੂੰ ਇਹਦਾ ਦੇਣਾ ਚਾਹੀਦਾ ਜਾਂ ਕੌਣ ਪੁੱਛ ਰਿਹਾ? ਮੰਨ ਲਓ ਮੈਂ ਪੱਤਰਕਾਰ ਨਹੀਂ ਹਾਂ, ਮੈਂ ਇਸ ਦੇਸ਼ ਦਾ ਸਿੰਪਲ ਨਾਗਰਿਕ ਹਾਂ, ਇਹ ਸਵਾਲ ਤਾਂ ਪੁੱਛਣ ਦਾ ਮੈਨੂੰ ਵੀ ਹੱਕ ਹੈ ਨਾ। ਮੇਰੇ ਤੇ ਤੁਸੀਂ ਬਲਦੇਵ ਤੁਸੀਂ ਥੋੜ੍ਹੀ ਲਾ ਦੋਗੇ ਮੈਂ ਪਾਕਿਸਤਾਨੋਂ ਆਇਆ। ਜਿਹੜੀਆਂ ਇਹ ਟ੍ਰਿਕਬਾਜ਼ੀਆਂ ਹੁੰਦੀਆਂ ਨੇ ਸਵਾਲ ਤੋਂ ਭੱਜਣ ਦੀਆਂ, ਇਹ ਬੇਹੱਦ ਬੇਹੂਦਾ ਨੇ, ਬੇਹੱਦ ਜ਼ਿੰਮੇਵਾਰੀ ਤੋਂ ਭੱਜਣ ਵਾਲੀਆਂ ਨੇ। ਤੁਹਾਨੂੰ ਸਾਹਮਣੇ ਆ ਕੇ ਆਪਣੀ ਗੱਲ ਉਸ ਰੂਪ 'ਚ ਦੱਸਣੀ ਚਾਹੀਦੀ ਹੈ। ਤੇ ਇੱਕ ਹੋਰ ਪਹਿਲੂ ਇਹ ਹੈ ਪੰਜਾਬ ਸਰਕਾਰ ਦਾ, ਜਿਹੜੀ ਆਪਣੇ ਵੱਲੋਂ ਅਜੇ ਤੱਕ ਪ੍ਰੋਵੀਜ਼ਨਲ ਡਾਟਾ ਤਿਆਰ ਕਰਕੇ, ਇੱਕ ਦਸਤਾਵੇਜ਼ ਤਿਆਰ ਕਰਕੇ ਕਿੰਨੀ ਜ਼ਮੀਨ 'ਚ ਫਸਲ ਮਾਰੀ ਗਈ, ਕਿੰਨੇ ਪਸ਼ੂ ਮਾਰੇ ਗਏ, ਕਿੰਨੀਆਂ ਬੰਦਿਆਂ ਦੀਆਂ ਮੌਤਾਂ ਹੋ ਗਈਆਂ ਤੇ ਕਿੰਨਾ ਚੀਜ਼ਾਂ ਹੋਰ ਚਾਹੀਦੀਆਂ ਨੇ, ਇਹ ਗਵਰਨਮੈਂਟ ਆਫ ਇੰਡੀਆ ਨੂੰ ਇੱਕ ਦਸਤਾਵੇਜ਼ ਨਹੀਂ ਭੇਜ ਪਾਈ। ਤੁਹਾਡਾ ਖੇਤੀਬਾੜੀ ਡਿਪਾਰਟਮੈਂਟ ਕੀ ਕਰਦਾ, ਤੁਹਾਡਾ ਰੈਵਨਿਊ ਡਿਪਾਰਟਮੈਂਟ ਕੀ ਕਰਦਾ ਤੇ ਤੁਹਾਡੇ ਬਾਕੀ ਡਿਪਾਰਟਮੈਂਟ ਕੀ ਕਰਦੇ ਨੇ? ਤਾਂ ਮਤਲਬ ਨਹੀਂ ਕੰਮ ਕਰ ਰਹੇ, ਕੰਮ ਅਸੀਂ ਉਹਨਾਂ ਦਾ ਕੀ ਮੰਨਾਂਗੇ? ਤੁਹਾਡਾ ਪਜਾਮਾ ਚੱਕ ਕੇ ਇੱਥੇ ਲੋਕਾਂ ਦੇ ਵਿੱਚ ਆ ਗਏ, ਟਰੈਕਟਰ ਦੀ ਫੋਟੋ ਖਿਚਾ ਲਈ, ਤੁਹਾਡੇ ਤੋਂ ਇਹ ਕੋਈ ਤਵੱਕੋ ਨਹੀਂ ਰੱਖਦਾ। ਤੁਹਾਡੇ ਤੋਂ ਤਵੱਕੋ ਰੱਖਦੇ ਨੇ ਕਿ ਤੁਹਾਡਾ ਢਾਂਚਾ ਕੰਮ ਕਰ ਰਿਹਾ ਜਾਂ ਨਹੀਂ ਕਰ ਰਿਹਾ, ਤੁਸੀਂ ਉਹ ਪੈਸੇ ਉਹਨੂੰ ਭੇਜ ਰਹੇ ਹੋ ਜਾਂ ਨਹੀਂ, ਸਮਾਨ ਭੇਜ ਰਹੇ ਹੋ ਜਾਂ ਨਹੀਂ। ਇਹ ਜਿਹੜੀ ਫੋਟੋ ਸ਼ੂਟ ਹੈ ਨਾ, ਲਾਲਾ ਬੈਨਰ, ਮੈਨੂੰ ਇਹ ਲੱਗਦਾ ਕਿ ਹਰ ਪੋਲੀਟੀਕਲ ਪਾਰਟੀ ਜਿਹੜੀ ਬੈਨਰ ਲਾ ਕੇ ਆਉਂਦੀ ਹੈ, ਸਰਕਾਰ ਜਿਹੜੀ ਬੈਨਰ ਲਾ ਕੇ ਆਉਂਦੀ ਹੈ, ਉਹ ਕ੍ਰਾਈਮ ਕਰ ਰਹੀ ਹੈ। ਉਹਦਾ ਮਕਸਦ ਲੋਕਾਂ ਦਾ ਦਰਦ ਵੰਡਾਉਣਾ ਨਹੀਂ ਹੈ, ਉਹਦਾ ਮਕਸਦ ਕੇਵਲ ਲੋਕਾਂ ਦੀ ਵੋਟ ਲੈਣਾ ਹੈ। ਹੁਣ ਪਿੰਡ ਆ ਰਹੇ ਨੇ, ਇੱਥੇ ਕੋਈ ਨਿੱਜੀ ਨਾਂ ਲੈ ਕੇ ਆ ਰਿਹਾ, ਉਹ ਕਹਿੰਦਾ ਪਿੰਡ ਕੋਟ ਭਾਈ, ਪਿੰਡ ਫਲਾਨਾ, ਉਹ ਪਿੰਡ ਮਦਦ ਲਈ ਆ ਰਿਹਾ, ਉਹ ਆਪਣਾ ਵੋਟ ਲਈ ਨਹੀਂ ਨਾ ਆ ਰਿਹਾ। ਇਹਨਾਂ 'ਚ ਜ਼ਮੀਨ ਅਸਮਾਨ ਦਾ ਫਰਕ ਹੈ। ਉਹ ਦੂਜਾ ਲੈ ਕੇ ਆਊਗਾ ਮੰਤਰੀ ਫਲਾਨਾ ਸਿੰਘ, ਪਾਰਟੀ ਫਲਾਨੀ, ਪਾਰਟੀ ਫਲਾਨੀ।
ਹੂੰ ਬਿਲਕੁਲ।
ਇਹਦੇ 'ਚ ਹਮੇਸ਼ਾ ਸਵਾਰਥ ਤੇ ਨਿਸ਼ਕਾਮ, ਇਹ ਦੋ ਗੱਲਾਂ ਦੀ ਲੀਕ ਤੁਹਾਡੇ ਸਾਹਮਣੇ ਰੋਜ਼ ਖਿੱਚੀ ਜਾ ਰਹੀ ਹੈ। ਜਿੰਨੇ ਟਰੈਕਟਰ ਟਰਾਲੀਆਂ ਆ ਰਹੀਆਂ ਨੇ, ਇਹ ਨਜ਼ਰ ਆ ਰਿਹਾ ਸਭ ਦੇ ਸਾਹਮਣੇ।
ਕੀ ਲੱਗਦਾ ਇਹ, ਕਿਉਂਕਿ ਇਹ ਕੰਮ ਤਾਂ ਜਿਵੇਂ ਜਿਸ ਤਰ੍ਹਾਂ ਦੇ ਨਾਲ ਰਾਸ਼ਨ ਚੁੱਕ ਕੇ ਐਮਐਲਏ ਮੰਤਰੀ ਜਿਹੜੇ ਨੇ ਉਹ ਤੁਰੇ ਫਿਰਦੇ ਨੇ, ਜਿਸ ਤਰ੍ਹਾਂ ਟਰਾਲੀਆਂ ਦੇ ਵਿੱਚ ਮਿੱਟੀ ਪਾਉਂਦੇ ਫਿਰਦੇ ਨੇ, ਇਹ ਕੰਮ ਤਾਂ ਸੰਸਥਾਵਾਂ ਵੀ ਕਰ ਰਹੀਆਂ ਨੇ। ਕੀ ਲੱਗਦਾ ਕਿ ਮੰਤਰੀਆਂ ਦਾ ਇਹ ਕੰਮ, ਐਮਐਲਏ ਦਾ ਇਹ ਕੰਮ ਆ ਬਣ ਲੱਗਦਾ ਨਹੀਂ ਕਿ ਐਮਐਲਏ ਨੂੰ ਆਪਣੀ ਬਣਦੀ ਜੋ ਜ਼ਿੰਮੇਵਾਰੀ ਲੋਕ ਇਹਨਾਂ ਲੋਕਾਂ ਨੇ ਉਹਨਾਂ ਨੂੰ ਦਿੱਤੀ ਆ ਜਿਹੜੇ ਇਸ ਵੇਲੇ ਪਾਣੀਆਂ 'ਚ ਡੁੱਬ ਰਹੇ, ਉਹ ਨਿਭਾਉਣੀ ਚਾਹੀਦੀ ਹੈ, ਸਿਵਾਏ ਕਿ ਜੋ ਕੰਮ ਲੋਕ ਵੀ ਕਰ ਸਕਦੇ ਨੇ, ਸੰਸਥਾਵਾਂ ਵੀ ਕਰ ਸਕਦੀਆਂ ਉਹਨਾਂ ਤੋਂ ਇਲਾਵਾ?
ਵੈਸੇ ਜੇ ਕਦੇ ਆਪਾਂ ਸਵਾਲ ਪੁੱਛੀਏ ਐਮਐਲਏ ਤੋਂ ਵੀ ਬੀਇੰਗ ਏ ਐਮਐਲਏ ਤੇਰੇ ਕੀ ਕੰਮ ਨੇ, ਪੰਜਾਬ ਦੇ ਇੱਕ ਸੌ ਸਤਾਰਾਂ ਐਮਐਲਏਆਂ ਚੋਂ ਜੇ ਵੀਹ ਨੰਬਰ ਵੀ ਲੈ ਗਿਆ ਸੌ ਚੋਂ ਕੇ ਬੀਇੰਗ ਐਮਐਲਏ, ਉਹਦੇ ਕੀ ਨੇ ਮੇਰਾ ਨਾਮ ਮਿਟਾ ਦੇਣਾ, ਪਤਾ ਹੀ ਨਹੀਂ ਹੈ। ਬੌਧਿਕ ਤਾਕਤ ਹੀ ਇਹ ਨਹੀਂ ਹੈ ਕਿ ਉਹਨੂੰ ਇਹ ਪਤਾ ਹੋਵੇ ਮੈਂ ਐਮਐਲਏ ਆ, ਮੈਂ ਕੀ ਕਰਨਾ। ਜੇ ਉਹਨੂੰ ਕਹੇ ਭਾਈ, ਇੱਕ ਚੁਟਕਲਾ ਸੁਣਾ ਰਿਹਾ ਸੀ ਕੋਈ, ਕਹਿੰਦੇ ਮੈਂ ਉਹਨੂੰ ਕਿਹਾ ਮੈਂਬਰ, ਐਮਐਲਏ ਦਾ ਮਤਲਬ ਹੁੰਦਾ member of legislative assembly, legislation ਦਾ ਮਤਲਬ ਹੁੰਦਾ ਕਾਨੂੰਨ ਬਣਾਉਣਾ। ਤਾਂ ਕਦੇ ਕਾਨੂੰਨ ਦੇਖਿਆ? ਕਦੇ ਕਾਨੂੰਨ ਤੇ ਬਹਿਸ ਕੀਤੀ ਹੈ? ਕਦੇ ਸਮਝ ਆਈ ਹੈ ਤੈਨੂੰ? ਆਈ ਹੋ ਨਹੀਂ ਕਿਸੇ ਨੂੰ। ਤੁਸੀਂ ਵਿਧਾਨ ਸਭਾ 'ਚ ਕੋਈ ਐਮਐਲਏ ਕਿਸੇ ਕਾਨੂੰਨ ਤੇ ਕਿਸੇ ਬਿੱਲ ਤੇ ਬਹਿਸ ਕਰਦਾ ਸੁਣਿਆ ਹੁਣ ਤੱਕ?